ਸਤਿ ਸ਼੍ਰੀ ਅਕਾਲ ਜੀ, ਇੱਕ ਨਵੇਂ ਬਲੌਗ ਦੇ ਵਿੱਚ ਤੁਹਾਡਾ ਸਭ ਦਾ ਸਵਾਗਤ ਹੈ। ਅੱਜ ਆਪਾਂ ਘਰੇ ਹੀ ਆ ਤੇ ਟਾਸਕ ਸਾਡੇ ਕੋਲੇ ਕੀ ਆ ਕਿ ਆਪਾਂ ਨੇ ਟਰੱਕ ਗਰੀਸ ਕਰਨਾ ਘਰੇ ਤੇ ਥੋੜ੍ਹੀ ਸਾਫ ਸਫਾਈ ਕਰਨੀ ਆ, ਕਿਉਂਕਿ ਇਹਨੂੰ ਕਈ ਦਿਨ ਹੋ ਗਏ ਸੀਗੇ ਖੜ੍ਹੇ ਨੂੰ। ਐਨੂਅਲ ਜਿਹੜੀ ਆਪਣੇ ਸੇਫਟੀ ਇੰਸਪੈਕਸ਼ਨ ਹੁੰਦੀ ਆ ਉਹ ਕਰਾਈ ਸੀ ਪੀਟਰਬਿਲਟ ਤੋਂ, ਪਰ ਇੱਕ ਦੋ ਚੀਜ਼ਾਂ ਸੀਗੀਆਂ ਜਿਹਦੇ ਕਰਕੇ ਜ਼ਿਆਦਾ ਟਾਈਮ ਲੱਗਿਆ। ਇੱਕ ਸੈਂਸਰ ਮੈਂ ਥੋੜ੍ਹਾ ਜਿਹਾ ਇਹਦਾ ਖਰਾਬ ਸੀਗਾ ਅਤੇ ਉਹਦੀ ਆਪਾਂ ਨੂੰ ਇੱਕ ਹਫ਼ਤਾ ਵੇਟ ਕਰਨੀ ਪਈ। ਮੈਂ ਕੱਲ੍ਹ ਧਵਾ ਕੇ ਇਹਨੂੰ ਲਿਆਇਆ ਸੀਗਾ ਘਰੇ ਅਤੇ ਅੱਜ ਵਿੱਚੋਂ ਸਾਫ਼ ਕਰਨਾ ਇਹਨੂੰ ਅਤੇ ਨਾਲੇ ਕਰਾਂਗੇ ਗਰੀਸ। ਅਤੇ ਹੈਲਪ ਮੇਰੀ ਕਰਨ ਵਾਸਤੇ ਆਪਣੇ ਛੋਟੇ ਉਸਤਾਦ ਜੀ ਮਹਿਤਾਬ ਸਿੰਘ ਜੀ ਇਹ ਸਾਥ ਦੇਣਗੇ। ਨਾਲੇ ਤਾਂ ਵਿੱਚੋਂ ਕਰਨਾ ਸਾਫ਼, ਨਾਲੇ ਤੁਹਾਨੂੰ ਪਤਾ ਵੀ ਆਪਾਂ ਲੌਂਗ ਹਾਲ ਵਾਲੇ ਹਾਂ, ਬੈੱਡ ਵਗੈਰਾ ਸਾਫ਼ ਕਰਨ ਵਾਲਾ ਚੇਂਜ ਕਰਾਂਗੇ ਬੈੱਡ ਸ਼ੀਟ ਵਗੈਰਾ ਇਹਦੀ, ਅਤੇ ਨਾਲੇ ਵਿੱਚੋਂ ਕਰਾਂਗੇ ਵੈਕਿਊਮ। ਇਹਦੀਆਂ ਬੈਟਰੀਆਂ ਵੀ ਡਰੇਨ ਹੋ ਗਈਆਂ ਸੀਗੀਆਂ ਖੜ੍ਹੇ ਖੜ੍ਹੇ ਦੀਆਂ। ਮੇਰੇ ਕੋਲ ਹੈਗਾ ਇਹਦਾ ਚਾਰਜਰ, ਫਿਰ ਆਪਾਂ ਨੇ ਲਾਤਾ ਸੀਗਾ ਘਰੇ, ਉਹ ਮੈਂ ਤੁਹਾਨੂੰ ਦੂਜੀ ਸਾਈਡ 'ਤੇ ਕਰਕੇ ਦਿਖਾਉਂਦਾ, ਕਿਉਂਕਿ ਕਈ ਦਿਨ ਖੜ੍ਹੇ ਰਹਿਣ ਕਰਕੇ ਉੱਥੇ ਡੀਲਰਸ਼ਿਪ ਦੇ ਵਿੱਚ ਉਹਨਾਂ ਨੇ ਸ਼ੋਪ ਵਾਲਿਆਂ ਨੇ ਮਕੈਨਿਕ ਨੇ ਨਾ ਇਹਦੀ ਸਵਿੱਚ ਨਹੀਂ ਸੀ ਕੱਟੀ, ਕਿਉਂਕਿ ਹੁਣ ਇਹਦੇ ਵਿੱਚ ਫਰਿੱਜ ਆ ਅਤੇ ਹੋਰ ਇਹਦੇ ਕੰਪਿਊਟਰ ਕੰਪੋਨੈਂਟਸ ਜਿਹੜੇ ਪੁਰਜੇ ਨੇ ਉਹਨਾਂ ਨੂੰ ਬਿਜਲੀ ਦੀ ਆਪਣੇ ਕਰੰਟ ਦੀ ਜ਼ਰੂਰਤ ਆ, ਤਾਂ ਬੈਟਰੀਆਂ ਡਰੇਨ ਹੋ ਗਈਆਂ ਸੀ, ਤਾਂ ਫਿਰ ਇਹਨਾਂ ਨੂੰ ਚਾਰਜ ਕਰਨਾ ਜ਼ਰੂਰੀ ਸੀਗਾ। ਇਹਨਾਂ ਨੂੰ ਹੁੱਕਅਪ ਕਰਤਾ ਆਪਾਂ ਨੇ। ਹੁਣ ਮੈਂ ਕਰੂੰਗਾ ਗਰੀਸ ਇਹਨੂੰ ਅਤੇ ਉਸ ਤੋਂ ਬਾਅਦ ਦੇ ਵਿੱਚ ਫਿਰ ਆਪਣੇ ਛੋਟੇ ਉਸਤਾਦ ਜੀ ਹੈਲਪ ਕਰਨਗੇ ਜਦੋਂ ਅੰਦਰੋਂ ਸਾਫ਼ ਕਰਨਾ। ਤੇਰੀ ਜੋਬ ਹੈਗੀ ਆ ਤੂੰ ਵੈਕਿਊਮ ਕਰਨਾ, ਠੀਕ ਹੈ, ਵਿੱਚੋਂ ਨਾਲੇ ਵੈਕਿਊਮ ਨਾਲ ਸਾਫ਼ ਕਰਾਂਗੇ ਇਹਨੂੰ ਅਤੇ ਨਾਲੇ ਫਿਰ ਆਪਾਂ ਬੈੱਡ ਸ਼ੀਟ ਵਗੈਰਾ ਚੇਂਜ ਕਰਾਂਗੇ।
ਹੁਣ ਦੇਖੋ ਜੀ, ਕਿਉਂਕਿ ਇਹਦੀ ਬੈਟਰੀ ਘੱਟ ਹੋਣਾ, ਚੱਲ ਨਹੀਂ ਰਿਹਾ। ਆ ਚੱਲ ਨਹੀਂ ਰਿਹਾ।
ਉਹ ਫਿਰ ਉਹ ਹੁਣ ਉਹ ਆਪਾਂ ਨੇ ਸਵਿਚ ਆਫ ਕੀਤੀ ਹੈ ਨਾ ਬੇਟੇ, ਤਾਂ ਕਰਕੇ ਆ।
ਦੇਖੋ, ਕੁਛ ਨਹੀਂ ਚੱਲਦੀ।
ਹੁਣ ਤੈਨੂੰ ਇਹਨੂੰ ਮੈਨੂਅਲ ਕਰਨਾ ਪੈਣਾ। ਆਹ ਦੇ ਇੱਥੋਂ ਖੁੱਲੂਗਾ
ਕਾਰ ਦਾ ਵੀ ਐਂ ਹੋਊ ਨਾ।
ਕਿਉਂਕਿ ਇਹਨੂੰ ਪਾਵਰ ਤੋਂ ਬਗੈਰ ਨਹੀਂ ਚੱਲਦਾ ਇਹ। ਆਹ ਦੇਖੋ ਇਹਦੇ ਵਿੱਚੋਂ ਨਿੱਕੇ ਨਿੱਕੇ ਕਚਰਾ ਫਚਰਾ ਬਹੁਤ ਆ। ਫਿਰ ਇਹਦੀ ਸਮੈਲ ਆਉਣੀ ਸ਼ੁਰੂ ਹੋ ਜਾਂਦੀ ਹੈ ਟਰੱਕ ਦੇ ਵਿੱਚੋਂ ਜੇ ਆਪਾਂ ਇਹਨੂੰ ਟਾਈਮਲੀ ਸਾਫ਼ ਨਹੀਂ ਨਾ ਕਰਦੇ। ਮੈਟ ਜਿਹੜੇ ਸੀਗੇ ਇਹਦੇ ਉਹ ਮੈਂ ਧੋਤੇ ਪਏ ਨੇ ਸਾਰੇ, ਤੁਹਾਨੂੰ ਪਤਾ ਆਹ ਪਏ ਨੇ ਇਹਦੇ। ਇਹ ਵੈਦਰ ਟੈਕ ਵਾਲੇ ਮੈਟ ਨੇ ਮੈਂ ਲਏ ਸੀਗੇ ਆਪਣੇ, ਸੌਰੀ ਮਿਨੀਮਾਈਜ਼ਰ ਦੇ।
ਇਹਨਾਂ ਦੀ ਖੂਬਸੂਰਤੀ ਇਹ ਆ ਵੀ ਜਦੋਂ ਵਿੰਟਰ ਟਾਈਮ ਦੇ ਵਿੱਚ ਸਨੋ ਪੈਂਦੀ ਆ ਤਾਂ ਇਹਨਾਂ ਦੇ ਨਾਲ ਕਾਲਰ ਬਣੀ ਹੋਈ ਆ, ਦੇਖੋ ਇੱਧਰਲੇ ਪਾਸੇ ਆਹ। ਤੇ ਜੇ ਤੁਹਾਡੇ ਸ਼ੂਜ਼ ਸਨੋ ਦੇ ਨਾਲ ਲਿਬੜ ਕੇ ਆ ਗਏ ਅੰਦਰ ਟਰੱਕ ਦੇ ਵਿੱਚ ਹੀਟ ਆ, ਤਾਂ ਫਿਰ ਇਹ ਤਾਂ ਪਾਣੀ ਬਾਹਰ ਨਹੀਂ ਜਾਂਦਾ ਇੱਥੋਂ, ਜਿਹੜਾ ਹੋ ਗਿਆ ਮੈਲਟ ਹੋ ਗਿਆ। ਜਦੋਂ ਵੀ ਤੁਸੀਂ ਬਾਹਰ ਨਿਕਲਣਾ ਤਾਂ ਇਹਨੂੰ ਚੱਕੋ, ਬਾਹਰ ਝਾੜ ਦਿਓ ਤੇ ਤੁਹਾਡਾ ਟਰੱਕ ਦਾ ਅੰਦਰਲਾ ਫਿਰ ਕਾਰਪੈਟ ਖਰਾਬ ਨਹੀਂ ਹੁੰਦਾ। ਠੀਕ ਹੈ ਜੀ। ਸੋ ਕਰਦੇ ਹਾਂ ਹੁਣ ਆਪਾਂ ਕੰਮ ਸਟਾਰਟ। ਟੀਮ ਮੇਰੀ ਰੈਡੀ ਹੈ, ਜੁੜੇ ਰਹੋ ਜੀ ਤੁਸੀਂ। ਓਕੇ। ਜਦੋਂ ਮੈਂ ਪਹਿਲਾ ਟਰੱਕ ਲਿਆ ਸੀਗਾ, ਉਹਦੀ ਗਰੀਸ ਗਨ ਲਿਆਂਦੀ ਸੀਗੀ ਨਾਲ। ਇਹ ਬੈਟਰੀ ਪਾਵਰਡ ਹੈ ਡਿਵੋਲਟ ਦੀ ਆ, ਇਹਦੀ ਚਾਰਜੇਬਲ ਬੈਟਰੀ ਆ ਤੇ ਆ ਇਹਦਾ ਚਾਰਜਰ ਆ। ਇਹਨੂੰ ਆਪਾਂ ਨੇ ਚਾਰਜ ਕਰ ਲਿਆ। ਇੱਥੇ ਇਹਦੇ ਗਰੀਸ ਵਾਲਾ ਆਪਣੇ ਕਾਟੇਜ ਪੈ ਜਾਂਦਾ, ਉਹ ਮੈਂ ਤੁਹਾਨੂੰ ਦਿਖਾਉਂਦਾ ਇਹ ਤੋਂ ਬਾਅਦ ਦੇ ਵਿੱਚ। ਗਰੀਸ ਗਨ ਬਾਏ ਕਰਨ ਦਾ ਮੇਨ ਮਕਸਦ ਇਹ ਨਹੀਂ ਸੀਗਾ ਵੀ ਆਪਾਂ ਸ਼ਾਪ 'ਤੇ ਜਾਣਾ, ਜਿਹੜੇ 40-50 ਡਾਲਰ ਤੁਹਾਡੇ ਮਕੈਨਿਕ ਚਾਰਜ ਕਰਦਾ, ਆਪਾਂ ਉਹ ਬਚਾਈਏ। ਨਹੀਂ, ਗਰੀਸ ਖੁਦ ਜਦੋਂ ਤੁਸੀਂ ਕਰਦੇ ਹੋ, ਦੋ ਫਾਇਦੇ ਆ। ਇੱਕ ਤਾਂ ਜਿਹੜਾ ਬਰੀਕੀ ਦੇ ਨਾਲ ਅਤੇ ਜਿੰਨਾ ਰੂਹ ਨਾਲ ਤੁਸੀਂ ਗਰੀਸ ਕਰਨਾ, ਉਨਾ ਮਕੈਨਿਕ ਨਹੀਂ ਕਰਦਾ। ਕਰ ਵੀ ਦੇਣਗੇ ਤਾਂ 100% ਨਹੀਂ ਹੁੰਦਾ। ਮੈਂ ਦੇਖਿਆ ਮੇਰੇ ਕਈ ਵਾਰੀ ਉਹਨਾਂ ਨੇ ਪੁਆਇੰਟ ਛੱਡੇ ਹੋਏ, ਉੱਪਰ ਨਿੱਪਲ ਦੇ ਗਰੀਸ ਲੱਗਿਆ ਹੋਇਆ ਪਰ ਗਰੀਸ ਬਾਹਰ ਨਹੀਂ ਨਿਕਲਿਆ ਹੋਇਆ, ਸਿਰੇ ਪਹੁੰਚਿਆ ਨਹੀਂ ਗਾ। ਜੇ ਬੰਦ ਆ ਤਾਂ ਕਈ ਵਾਰੀ ਦੱਸ ਦਿੰਦੇ ਆ, ਕਈ ਵਾਰੀ ਉਵੇਂ ਛੱਡ ਦਿੰਦੇ ਆ। ਜਦੋਂ ਹੁਣ ਤੁਸੀਂ ਆਪ ਗਰੀਸ ਕਰਦੇ ਹੋ, ਪਹਿਲੀ ਗੱਲ ਗਰੀਸ ਪੂਰਾ ਵਧੀਆ ਕਰਦੇ ਹੋ। ਨੰਬਰ 2 ਦੇ ਉੱਤੇ ਜਿਹੜਾ ਸਭ ਤੋਂ ਜ਼ਰੂਰੀ ਪੁਆਇੰਟ ਆ, ਉਹ ਇਹ ਆ ਵੀ ਜਦੋਂ ਤੁਸੀਂ ਖੁਦ ਗਰੀਸ ਕਰਦੇ ਹੋ ਤਾਂ ਤੁਹਾਡੀ ਨਿਗਾਹ ਵੱਜ ਜਾਂਦੀ ਆ ਸਾਰੇ ਟਰੱਕ ਦੇ ਉੱਤੇ, ਤੁਹਾਡੀ ਇਨਸਪੈਕਸ਼ਨ ਹੋ ਜਾਂਦੀ ਆ। ਤਾਂ ਤੁਸੀਂ ਆਪਦਾ ਬ੍ਰੇਕ ਡਾਊਨ ਟਾਈਮ ਜਾਂ ਰਾਹ ਦੇ ਵਿੱਚ ਖੱਜਲ ਹੋਣ ਕੰਨੀਓ ਜਾਂ ਮਕੈਨਿਕਾਂ ਨੂੰ ਜਾਂ ਜਦੋਂ ਆਪਾਂ ਸਰਵਿਸ ਕਾਲ ਕਰਦੇ ਹਾਂ ਪੈਸੇ ਪੱਟਣ ਕੰਨੀਓ, ਉਹ ਤੋਂ ਤੁਹਾਡਾ ਬਹੁਤ ਵੱਡਾ ਬਚਾਅ ਹੋ ਜਾਂਦਾ। ਸੋ ਗਰੀਸ ਕਰਨ ਦਾ ਮਕਸਦ ਪੈਸੇ ਬਚਾਉਣ ਦੇ ਆ, ਬਚਾਉਣਾ ਨਹੀਂ। ਗਰੀਸ ਕਰਨ ਦਾ ਮੇਨ ਮਕਸਦ ਇਹੀ ਆ ਵੀ ਤੁਸੀਂ ਖੁਦ ਇਨਸਪੈਕਸ਼ਨ ਕਰਦੇ ਹੋ ਟਰੱਕ ਦੀ, ਤੁਹਾਡੀ ਨਿਗਾਹ ਵੱਜ ਜਾਂਦੀ ਆ। ਜੇ ਕੋਈ ਮਾਈਨਰ ਰਿਪੇਅਰ ਦੀ ਜ਼ਰੂਰਤ ਆ ਜਾਂ ਕੋਈ ਮੇਜਰ ਤੁਹਾਨੂੰ ਲੱਗਦਾ ਤਾਂ ਤੁਸੀਂ ਰੋਡ 'ਤੇ ਚੜ੍ਹਨ ਤੋਂ ਪਹਿਲਾਂ ਜਾਂ ਕੋਈ ਵੱਡਾ ਨੁਕਸਾਨ ਹੋਣ ਤੋਂ ਪਹਿਲਾਂ ਉਹਨੂੰ ਫਿਕਸ ਕਰਾ ਲਓ। So that is the main thing I want to share with you. ਮੇਰਾ ਮੰਨਣਾ ਇਹ ਹੈ ਵੀ ਖੁਦ ਗਰੀਸ ਕਰ ਲਓ, ਚਾਹੇ ਮਹੀਨੇ 'ਚ ਇੱਕ ਵਾਰੀ ਕਰੋ, ਪਰ ਉਹ ਤੁਹਾਡੇ ਟਰੱਕ ਦੇ ਥੱਲੇ ਉੱਪਰੋਂ ਵੜ ਕੇ ਤੁਸੀਂ ਇਨਸਪੈਕਸ਼ਨ ਕਰਦੇ ਹੋ ਤਾਂ ਤੁਹਾਡਾ ਜਿਹੜਾ ਟਰੱਕ ਆ ਗੁੱਡ ਟੂ ਡਰਾਈਵ ਅਤੇ ਸੇਫ ਰਹਿੰਦਾ ਰੋਡ ਦੇ ਉੱਤੇ, ਤੁਹਾਡੇ ਲਈ ਵੀ ਅਤੇ ਜਿਹੜੇ ਹੋਰ ਰੋਡ ਯੂਜ਼ਰ ਨੇ ਉਹਨਾਂ ਲਈ ਵੀ। ਠੀਕ ਹੈ ਜੀ। So give me thumbs up guys ਜੇ ਤੁਹਾਨੂੰ ਮੇਰਾ ਆਈਡੀਆ ਇਹ ਚੰਗਾ ਲੱਗਿਆ ਤਾਂ। ਹੁਣ ਆਪਾਂ ਕਰਦੇ ਹਾਂ ਕੰਮ ਸ਼ੁਰੂ। ਆ ਜਾਓ ਜੀ ਫਿਰ।
ਹਾਂ ਯਾਰ, ਤੁਸੀਂ ਪੀਂਦੇ ਹੋ ਤਾਂ ਪੀ ਕੇ ਇਹਦੇ ਵਿੱਚ ਇੱਥੇ ਕਿਉਂ ਰੱਖਦੇ ਹੋ?
ਇਹ ਮੈਮਰੀ ਹੈ ਯਾਰ। ਓਏ, ਉਹਨੂੰ ਸਿੱਟਿਆ ਕਿਉਂ?
ਸਿੱਟੋ ਇਹਨੂੰ, ਰੀਸਾਈਕਲ ਕਰਿਆ ਕਰੋ ਫਿਰ।
ਕ੍ਰਿੰਗਟਨ ਦੀ ਮੈਮਰੀ ਸੀ ਜੋ ਮੈਂ ਤੁਹਾਡੇ ਪ੍ਰੀਵੀਅਸ ਵਲੌਗ 'ਤੇ ਆਪਾਂ ਗਏ ਸੀਗੇ।
ਕਿਹੜੀ?
ਜਦੋਂ ਆਪਾਂ ਕ੍ਰਿੰਗਟਨ ਹੀ ਗਏ ਸੀਗੇ, ਉਹ ਕੈਟਲ ਹਾਲ ਨੂੰ ਦੇਖਿਆ ਸੀਗਾ ਉਹ ਟੀਏ ਤੇ, ਉਹਦੀ ਗੱਲ ਕਰਦਾ ਆ।
ਹਾਂ। ਅੱਛਾ, ਉੱਥੋਂ ਲਿਆ ਸੀ?
ਯੈਸ।
ਓਕੇ, ਸੌਰੀ, ਫਿਰ ਤੂੰ ਸਾਂਭ ਕੇ ਰੱਖਣਾ, ਮੈਨੂੰ ਦੱਸ ਦਿਆ ਕਰਨਾ ਯਾਰ, ਮੈਂ ਕਿਤੇ ਗਾਰਬੇਜ ਆ ਇਹ।
ਹਾਂ, ਮੈਂ ਮੰਮੀ ਨਾਲ ਵੀ ਲੜ ਪਿਆ ਸੀਗਾ ਇੱਕ ਵਾਰੀ, ਕਹਿੰਦੇ ਸਿੱਟ ਇਹਨੂੰ ਪਰਾਂ। ਜਦੋਂ ਮੈਂ ਦੱਸਿਆ ਵੀ ਨਹੀਂ, ਉਦੋਂ ਵੀ ਮੇਰੇ ਨਾਲ ਗੁੱਸੇ ਬਹੁਤ ਹੋਏ।
ਓਕੇ, ਫਿਰ ਸੌਰੀ ਯਾਰ, ਮੈਨੂੰ ਨਹੀਂ ਸੀ ਪਤਾ ਵੀ ਤੇਰੀ ਮੈਮਰੀ ਹੈ ਇਹ।
ਚੱਲ ਕੋਈ ਨਾ।
ਮੈਂ ਇਹਨੂੰ ਸਾਫ਼ ਕਰਦਾ ਮਾੜਾ ਨਾ, ਇੱਥੇ ਵਿੱਚ ਸ਼ਾਇਦ ਗਰੀਸ ਨਿਕਲ ਗਿਆ ਕਿਸੇ ਵਿੱਚ। ਮੈਂ ਰੱਖ ਦਿੰਦਾ ਫਿਰ। ਜੇ ਟੂਲ ਬਾਕਸ ਤੇਰੇ ਕੋਲ ਆ ਗਿਆ ਨਾ, ਤਾਂ ਬੇਟੇ ਟੂਲ ਸਾਂਭ ਕੇ ਸਾਂਭਣ ਵੀ ਤਾਂ ਸਿੱਖੋ, ਐ ਖਲਾਰਾ ਨਾ ਪਾ ਕੇ ਰੱਖੋ ਇੱਥੇ।
ਇਹ ਵੀ ਮੈਂ ਰੱਖਿਆ ਸੀ ਸਾਰਾ, ਜਿਹੜੇ ਹੈਮਰ, ਹਥੌੜੀ, ਸਾਰਾ ਕੁਝ ਇਹ ਮੈਂ ਵੀ ਰੱਖਿਆ ਸੀ।
ਹੁਣ ਜਿਵੇਂ ਆ ਚਾਰਜਰ ਆ, ਠੀਕ ਹੈ, ਆਹ ਆਪਣਾ ਫਿਲਟਰ ਸੀਗਾ।
ਤੇ ਤੁਹਾਨੂੰ ਇੱਕ ਸਾਡੇ ਬਾਰੇ ਇੱਕ ਫਨ ਫੈਕਟ ਦੱਸਣਾਗਾ। ਸਾਨੂੰ ਇੱਕ ਚੀਜ਼ ਬਹੁਤ ਪਸੰਦ ਆ, ਫਿਸ਼ਿੰਗ ਦੇ, ਤੁਹਾਨੂੰ ਪਤਾ ਹਨਾ ਡੈਡੀ? ਇਹ ਸਾਡਾ ਹੌਬੀ ਆ, ਹਨਾ?
ਯੋ ਇਹ ਜਿਹੜਾ ਗਰਾਜ ਆ ਨਾ ਬੇਟੇ, ਇਹ ਆਪਣਾ, ਜਿਵੇਂ ਮੰਮਾ ਕਿਚਨ ਨੂੰ ਸਾਫ਼ ਰੱਖਦੀ ਹੈ, ਇਹਨੂੰ ਸਾਫ਼ ਰੱਖਣਾ ਹੁੰਦਾ ਆਪਾਂ ਨੇ। ਹੁਣ ਮੂਹਰੇ ਵਿੰਟਰ ਆ ਜਾਊਗਾ, ਫਿਰ ਤਾਂ ਹੋਰ ਵੀ ਜ਼ਿਆਦਾ, ਠੀਕ ਹੈ ਜੀ। ਜੇ ਇੱਥੇ ਕੁਝ ਵੀ ਡੁੱਲਦਾ।
ਤੇ ਹੁਣ ਜਿਹੜੀ ਤੁਸੀਂ ਹੰਟਿੰਗ ਕਰਦੇ ਹੋ, ਹੰਟਿੰਗ ਸੀਜ਼ਨ ਆਉਣ ਵਾਲਾ ਆ, ਹਨਾ ਡੈਡੀ?
ਹੂੰ
ਉਹ ਦਸੰਬਰ ਚ ਐਂਡ ਹੋ ਜਾਂਦਾ ਤੇ ਮੈਨੂੰ ਲੱਗਦਾ ਸਪਟੈਂਬਰ ਸਟਾਰਟ ਹੋ ਜਾਂਦਾ ਉਹ, ਹਨਾ?
ਹੂੰ ਉਹ ਸਰਕਾਰ ਦੱਸਦੀ ਹੁੰਦੀ ਹੈ, ਗਵਰਨਮੈਂਟ ਅਨਾਉਂਸ ਕਰਦੀ ਹੈ। ਮੈਨੂੰ ਲੱਗਦਾ ਜ਼ਿਆਦਾਤਰ ਜਦੋਂ ਪਤਝੜ ਸ਼ੁਰੂ ਹੁੰਦੀ ਆ ਉਦੋਂ ਹੁੰਦਾ, ਆਟਮ ਦੇ ਵਿੱਚ।
ਉਹ ਆਹ ਦੇਖੋ, ਕਮਿੰਸ X15।
ਖੜ ਜਾਵੇ। ਗਰੀਸ ਕਰਨ ਮੌਕੇ ਜਿਹੜਾ ਸਭ ਤੋਂ ਵੱਧ ਧਿਆਨ ਦੇਣ ਵਾਲੀ ਚੀਜ਼ ਆ, ਮੈਂ ਤਾਂ ਸੋ ਗਰੀਸ ਕਰਨ ਮੌਕੇ ਜਿਹੜਾ ਸਭ ਤੋਂ ਵੱਧ ਧਿਆਨ ਦੇਣ ਵਾਲੀ ਚੀਜ਼ ਆ, ਜਿਵੇਂ ਹੁਣ ਆਹ ਪੁਆਇੰਟ ਨਹੀਂ ਤਾਂ ਮੈਂ ਸਾਫ਼ ਕਰਤੇ, ਇਹਨਾਂ ਨੂੰ ਪਹਿਲਾਂ ਮਿੱਟ ਘੱਟਾ ਬਹੁਤ ਲੱਗਿਆ ਹੋਇਆ ਸੀਗਾ ਤੇ ਗਰੀਸ ਆ ਦੇਖੋ, ਹੁਣ ਤਾਂ ਕੱਪੜਾ ਮੈਂ ਹੁਣੇ ਸਾਫ਼ ਕਰਕੇ ਹਟਿਆ। ਸੋ ਕੋਸ਼ਿਸ਼ ਕਰੋ ਵੀ ਇਹਨਾਂ ਨੂੰ ਇਹ ਚੰਗੀ ਤਰ੍ਹਾਂ ਸਾਫ਼ ਸੁਥਰੇ ਹੋ ਜਾਣ, ਮਿੱਟ ਘੱਟੇ ਤੋਂ ਰਹਿਤ ਹੋਣ, ਪੁਰਾਣਾ ਜਿਹੜਾ ਗਰੀਸ ਲੱਗਿਆ ਹੋਇਆ ਉਹ ਸਾਂਭ ਦਿਓ। ਤੇ ਜਿਹੜੀ ਸਭ ਤੋਂ ਜ਼ਰੂਰੀ ਗੱਲ, ਜਦੋਂ ਆਪਾਂ ਨੇ ਸਾਰਾ ਜੌਬ ਆਪਣੀ ਡਨ ਕਰ ਲਈ ਤਾਂ ਪਿੱਛੇ ਕਿਉਂਕਿ ਡਰਾਈਵ ਵੀ ਆ, ਬੱਚਿਆਂ ਨੇ ਵੀ ਆਉਣਾ, ਕਾਰ ਨੇ ਵੀ ਜਾਣਾ, ਹੈ ਨਾ, ਫਿਰ ਇੱਥੋਂ ਹੀ ਉਹੀ ਸ਼ੂਜ਼ ਲੈ ਕੇ ਇਹਨਾਂ ਨੇ ਅੰਦਰ ਜਾਣਾ, ਤਾਂ ਇਹਨਾਂ ਦੇ ਪੈਰਾਂ ਨੂੰ ਲੱਗ ਕੇ ਗਰੀਸ ਆ ਜਿਹੜਾ ਉਹ ਅੰਦਰ ਨਾ ਜਾਵੇ, ਕਿਉਂਕਿ ਤੁਹਾਨੂੰ ਪਤਾ ਵੀ ਆਪਾਂ ਠੰਡੇ ਕੰਟਰੀ 'ਚ ਰਹਿੰਦੇ ਤਾਂ ਘਰ ਸਾਰੇ 'ਚ ਕਾਰਪੇਟ ਲੱਗਿਆ। ਸੋ ਕੋਸ਼ਿਸ਼ ਕਰੋ ਵੀ ਜੋ ਤੁਸੀਂ ਜਦੋਂ ਜੌਬ ਡਨ ਕਰ ਲਈ ਤਾਂ ਜਿਹੜੀ ਆਪਦਾ ਸਾਫ ਸਫਾਈ ਆ, ਜੋ ਬਚਿਆ ਖੁਚਿਆ ਸਾਰਾ ਚੱਕੋ ਤੇ ਉਹਨੂੰ ਗਾਰਬੇਜ ਕਰ ਦਿਓ ਤੇ ਪ੍ਰੋਪਰ ਕਲੀਨ ਅਪ ਕਰ ਦਿਓ, ਠੀਕ ਹੈ ਜੀ। ਕਰੀਏ ਜੀ ਜੌਬ ਸਟਾਰਟ ਹੁਣ ਆਪਾਂ। ਆਹ ਲਓ ਫਿਰ ਪਹਿਲਾਂ ਇਹਨੂੰ ਸਾਫ਼ ਕਰਾਂਗੇ ਜਿਹੜਾ ਲੱਗਿਆ ਹੋਇਆ ਫਾਲਤੂ ਰੈਗਸ। ਮੈਂ ਲੈ ਕੇ ਆਇਆ। ਇਹ ਮੈਂ ਇਕੱਠਾ ਪੈਕਟ ਲਿਆ ਸੀਗਾ ਇੱਥੋਂ ਆਪਣੇ ਪ੍ਰਿੰਸੈਸ ਆਟੋ ਦੇ ਵਿੱਚੋਂ। ਮੇਰੀ ਇੱਕ ਤਰ੍ਹਾਂ ਦੀ ਸਮਝ ਲਓ ਵੀ ਇਹ ਆਦਤ ਹੀ ਆ, ਥੋਕ ਦੇ ਵਿੱਚ ਜਦੋਂ ਵੀ ਤੁਸੀਂ ਚੀਜ਼ਾਂ ਲੈ ਕੇ ਆਉਂਦੇ, ਨਾਲੇ ਰੇਟ ਸਸਤਾ ਮਿਲ ਜਾਂਦਾ, ਨਾਲੇ ਕਦੇ ਨਾ ਕਦੇ ਉਹਨਾਂ ਦੀ ਕੋਈ ਨਾ ਕੋਈ ਪ੍ਰਮੋਸ਼ਨ ਚੱਲਦੀ ਹੁੰਦੀ ਹੈ। ਚਲੋ ਹੋਰ ਵੀ ਫਿਰ ਮਨੀ ਸੇਵਿੰਗ ਟਿਪ ਹੈ ਇੱਕ ਤਰ੍ਹਾਂ ਦੀ। ਮੈਂ ਪ੍ਰਿੰਸੈਸ ਆਟੋ ਤੋਂ ਲੈ ਕੇ ਆਉਂਦਾ ਜਦੋਂ ਵੀ ਕੰਮ ਵਾਲੇ ਗਲਵਜ਼, ਆਹ ਰੈਗਸ ਹੋ ਗਏ, ਠੀਕ ਆ, ਕੋਈ ਨਿੱਕਾ ਮੋਟਾ ਟੂਲ ਚਾਹੀਦਾ, ਕੋਈ ਛੋਟੇ ਮੋਟੇ ਨਟ ਪੇਚ, ਉਹ ਥੋਕ ਦੀ ਆ ਪ੍ਰਿੰਸੈਸ ਆਟੋ, ਤੇ ਉੱਥੋਂ ਵਧੀਆ ਸਮਾਨ ਮਿਲ ਜਾਂਦਾ, ਨਾਲੇ ਵੈਰਾਈਟੀ ਬਹੁਤ ਆ ਉਹਨਾਂ ਦੇ ਕੋਲ।
ਪ੍ਰਿੰਸੈਸ ਆਟੋ ਡੀਲਰਸ਼ਿਪ ਆ ਨਾ?
ਉਹ ਸ਼ਾਪ ਆ ਬੇਟੇ ਵੱਡੀ, ਜਿਵੇਂ ਤੁਹਾਡਾ ਬ੍ਰੇਕ ਕਲੀਨਰ ਹੋ ਗਿਆ, ਵਿੰਡਸ਼ੀਲਡ ਵਾਸ਼ਰ ਹੋ ਗਏ, ਗਲਵਜ਼ ਹੋ ਗਏ, ਹਨਾ, ਇਹੋ ਜਿਹਾ ਸਮਾਨ ਉਹਨਾਂ ਦੇ ਕੋਲ ਬਹੁਤ ਆ, ਨਿੱਕਾ ਮੋਟਾ ਜਿਹਾ। ਠੀਕ ਆ ਵੀ, ਕਰੀਏ ਸਟਾਰਟ ਆਪਾਂ। ਦੇਖੀਏ ਕਿ ਰੱਬ ਦਾ ਨਾਂ, ਵਾਹਿਗੁਰੂ ਸਤਿਨਾਮ ਸੱਚੇ ਪਾਤਸ਼ਾਹ। ਮੈਨੂੰ ਲੱਗਦਾ ਵੀ ਇਹਨੂੰ ਆਪਾਂ ਨੂੰ ਖੋਲ੍ਹ ਕੇ ਚੈੱਕ ਕਰਨਾ ਪੈਣਾ, ਜਿਹੜਾ ਬੈਕ ਆ ਗਿਆ, ਸ਼ਾਇਦ ਇਹ ਬੰਦ ਹੋਇਆ ਹੋਇਆ। ਬੰਦ ਕਰ ਦਿੰਦਾ ਤਾਂ। ਇਹ ਮੈਂ ਇੱਕ ਦੋ ਐਕਸਟਰਾ ਆਲਵੇਜ਼ ਰੱਖਦਾ ਟਰੱਕ ਦੇ ਵਿੱਚ ਆਪਣੇ ਨਾਲ।
ਉਹ ਖਾਲੀ ਹੋ ਗਿਆ ਹੁਣ ਜਿਹੜਾ ਪਹਿਲਾਂ ਵਾਲਾ ਸੀਗਾ। ਮੈਂ ਤੁਹਾਨੂੰ ਦੱਸ ਦਿੰਦਾ ਵੀ ਆਪਾਂ ਇਹਨੂੰ ਕਿਵੇਂ ਚੇਂਜ ਕਰਦੇ ਹਾਂ।
ਹੁਣ ਤੁਸੀਂ ਦੇਖ ਸਕਦੇ ਗਰੀਸ ਗਨ ਦਾ ਕਿੱਡਾ ਉਹ ਸਟਰਕਚਰ।
ਸੋ ਆਪਾਂ ਕੋਸ਼ਿਸ਼ ਕਰਨੀ ਆ ਵੀ ਇਹ ਗਰੀਸ ਕਰਨ ਤੋਂ ਪਹਿਲਾਂ ਜਿਹੜੇ ਇਹਦੇ ਮੇਨ ਪੁਆਇੰਟ ਨੇ, ਇਹ ਸਾਫ਼ ਜ਼ਰੂਰ ਹੋਣ, ਉਹ ਤੋਂ ਬਗੈਰ ਨਹੀਂ। ਇਹ ਜਿਹੜਾ ਸਟੀਅਰਿੰਗ ਵਾਲਾ, ਇਹ ਥੋੜਾ ਟ੍ਰਿਕੀ ਆ ਕਿਉਂਕਿ ਇਹ ਤੇ ਲੀਕ ਬਹੁਤ ਹੁੰਦਾ ਇਹ। ਸੋ ਇੰਨੇ ਵਾਧੂ ਹੈ। ਹੁਣ ਉਹ ਰਹਿ ਗਿਆ ਉੱਪਰਲਾ, ਉਹਨੂੰ ਸਭ ਤੋਂ ਲਾਸਟ ਕਰਾਂਗੇ ਕਿਉਂਕਿ ਉਹ ਸਭ ਤੋਂ ਜ਼ਿਆਦਾ ਟਫ ਆ, ਕਿਉਂਕਿ ਉਹਨੂੰ ਲੱਗਦਾ ਨਹੀਂਗਾ ਸਹੀ ਤਰੀਕੇ ਨਾਲ ਨਾ, ਉਹ ਤੰਗ ਬਹੁਤ ਆ। ਸਟੀਅਰਿੰਗ ਵਾਲਾ ਉੱਧਰਲਾ ਦਿਖਾ ਦੇ ਮੈਂ ਤਾਂ, ਜਿੱਥੋਂ ਸਟੀਅਰਿੰਗ ਦੀ ਰੋਡ ਆਉਂਦੀ ਹੈ ਨਾ, ਉਹ ਜਿੱਥੇ ਤਾਰਾਂ ਨੇ ਬੇਟੇ।
ਆਹ।
ਹਾਂ, ਚੱਲ ਕੋਈ ਨਹੀਂ, ਤੈਨੂੰ ਪਤਾ ਨਹੀਂ ਲੱਗਾ।
ਮੈਨੂੰ ਵੀ ਬਹੁਤ ਵੱਡਾ ਭੁਲੇਖਾ ਪਿਆ ਵੀ ਸਾਰਾ ਇੰਜਨ ਇਹ ਇੰਡੀਆ 'ਚ ਸੀਗਾ ਮੇਡ, ਪਰ ਜਦੋਂ ਮੈਨੂੰ ਇਹ ਨਿਊਜ਼ ਮਿਲੀ, ਡੈਡੀ ਕਹਿੰਦੇ ਵੀ ਇਹ ਕੈਨੇਡਾ 'ਚ ਬਣਿਆ ਜਾਂ US 'ਚ, ਮੇਰਾ ਬਹੁਤ ਜ਼ਿਆਦਾ ਹੈਰਾਨ ਹੋਇਆ।
ਇਹ ਸਿਰਫ ਜਿਹੜੀ ਆਹ ਇੰਨਾ ਕੁ ਪਾਰਟ ਆ ਨਾ ਬੇਟੇ, ਜਿਹੜੀ ਆਹ ਹੋਜ਼ ਆ, ਇਹ ਬਣੀ ਹੋਈ ਆ।
ਮੈਂ ਤਾਂ ਆਪ ਬਹੁਤ ਜ਼ਿਆਦਾ ਹੈਰਾਨ ਹੋਇਆ।
ਤੇ ਇਹਦਾ ਜਿਹੜਾ ਮੂਹਰਲਾ ਹਿੱਸਾ ਜਿਹਨੂੰ ਆਪਾਂ ਕਹਿ ਦਈਏ
ਸਟੀਲ ਕਹਿੰਦੇ।
ਸਟੀਲ ਵਾਲਾ, ਹਾਂ, ਇਹ ਵੀ ਇੰਡੀਆ ਚੋਂ ਬਣ ਕੇ ਆ, ਮੇਡ ਇਨ ਇੰਡੀਆ।
ਮੇਰਾ ਜੇ ਸਾਰਾ ਮੋਟਰ ਇੰਡੀਆ 'ਚ ਬਣਿਆ ਹੋਇਆ, ਫਿਰ ਤਾਂ ਹੈਰਾਨੀ ਵਾਲੀ ਗੱਲ ਹੋ ਜੂ।
ਨਹੀਂ, ਸਾਰੀ ਮੋਟਰ ਨਹੀਂ ਹੈਗੀ ਇਹ, ਕੁਛ ਇਹ ਆਪਣੇ ਅਮਰੀਕਾ 'ਚ ਬਣੀ ਹੈ, ਕੁਛ ਮੈਕਸੀਕੋ 'ਚ ਬਣੀ ਹੋਈ ਆ ਤੇ ਅਸੈਂਬਲਡ ਫਿਰ ਇਹ ਰਲ ਮਿਲ ਕੇ ਜੀ ਆ, ਕਿਉਂਕਿ ਅੱਧੇ ਪਾਰਟਸ ਇੱਧਰ ਉੱਧਰ ਜਾਂਦੇ ਆ ਕ੍ਰਾਸ ਬਾਰਡਰ ਕਰਕੇ। ਉਹ ਆਪਣੇ ਕੋਲੇ ਟਾਈਮ ਸੀਗਾ, ਨਾਲੇ ਹੁਣ ਗਰਮੀ ਦਾ ਟਾਈਮ ਆ ਤੇ ਆਕਸੀਡੇਸ਼ਨ ਬਹੁਤ ਹੋਈ ਹੋਈ ਸੀਗੀ ਰਿਮਾਂ ਦੇ ਉੱਤੇ, ਰੰਗ ਵੀ ਥੋੜਾ ਉਦਾਸ ਹੋ ਚੱਲਿਆ ਸੀਗਾ ਨਾ ਟਰੱਕ ਦਾ। ਫਿਰ ਹੁਣ ਪੋਲਿਸ਼ ਕਰਨ ਲੱਗੇ ਹੋਏ ਅੱਜ ਸਾਰੇ ਇਹਨੂੰ ਨਾ, ਨਾਲੇ ਟੈਂਕ ਆ ਪਿੱਛੇ ਨੂੰ ਮੈਂ ਦਿਖਾ, ਇੱਥੇ ਦੇਖੀ ਆ ਟੈਂਕ ਦਿਖਾ ਦੇ। ਹੁਣ ਇਹਨੂੰ ਇਹ ਹੁਣ ਦੇਖ ਲਿਆ ਸੀ, ਹੁਣ ਇਹਦੇ ਇੱਕ ਵਾਰੀ ਪੋਲਿਸ਼ ਮਾਰ ਕੇ ਛੱਡ ਦੇਣਾ ਇਹਨੂੰ ਅੱਧਾ ਘੰਟਾ। ਜਦੋਂ ਪੋਲਿਸ਼ ਸੁੱਕ ਗਈ ਫੇਰ ਦੇਖੋ ਇਹਦੇ ਬਣਦੀ ਕਿਰਾ ਕੀ ਆ। ਤੇ ਆਈ ਹੁਣ ਸਾਰਾ ਪੇਂਟ ਦੇ ਉੱਤੇ ਜਿਵੇਂ ਆ ਮਾੜੇ ਮੋਟੇ ਦਾਗ ਦੂਗ ਪੈ ਗਏ, ਪਹਿਲਾਂ ਇਹਦੇ ਤੇ ਪੋਲਾ ਪੋਲਾ ਪਾਣੀ ਦਾ ਮੇਰੇ ਕੋਲ ਹੈਗਾ ਛੋਟਾ ਜਿਹਾ, ਉਹ ਬੋਟਲ ਨਹੀਂ ਹੁੰਦੀ ਜਿਹੜੀ, ਇੱਧਰ ਕਰ ਲੈ ਯਾਰ, ਉਹ ਬੋਟਲ ਦੇ ਨਾਲ ਮਾਰ ਕੇ ਪਾਣੀ ਜਿੱਥੋਂ ਕਿਤੇ ਮਿੱਟੀ ਆ ਉਹ ਲਾ ਦਾਂਗੇ। ਫਿਰ ਉਸ ਤੋਂ ਬਾਅਦ ਦੇ ਵਿੱਚ ਮਾਰਾਂਗੇ ਪੋਲਿਸ਼ ਤੇ। ਅੱਜ ਸ਼ਾਮ ਤੱਕ ਡਨ ਕਰ ਦੇਣਾ ਵੀ ਹੁਣ ਜਦੋਂ ਟਰੱਕ ਨੇ ਦੁਬਾਰਾ ਰੋਡ ਤੇ ਜਾਣਾ, ਉਹ ਸ਼ਾਈਨ ਸ਼ਾਈਨ ਕਰੇ ਪੂਰਾ, ਸ਼ਾਈਨ ਕਰੇ ਜਿਵੇਂ ਧੁੱਪ ਵੱਲੀਏ।
ਲੋਕਾਂ ਦੇ ਅੱਖ 'ਚ ਪਊ, ਲੋਕਾਂ ਦੇ ਅੱਖ 'ਚ ਪਊ, ਲੋਕਾਂ ਦੇ ਅੱਖ 'ਚ ਪਊ।
ਹਾਂ, ਇੱਕ ਪੀਟਰਬਿਲਟ ਦੀ ਹੋਰ ਖਾਸੀਅਤ ਆ ਵੀ ਇਹ ਟਰੱਕਾਂ ਦਾ ਸਰਪੰਚ ਆ, ਸਰਦਾਰ ਆ ਟਰੱਕਾਂ ਦਾ, ਪਰ ਇਹ ਲਿਬੜੇ ਤੇ ਬੜੇ ਸੋਹਣੇ ਨਹੀਂ ਲੱਗਦੇ। ਸੋ ਇਹ ਆਲਵੇਜ਼ ਡਿਮਾਂਡ ਕਰਦਾ ਵੀ ਮੈਨੂੰ
ਅੱਛਾ, ਇਹ ਕਿੰਗ ਆ ਟਰੱਕ ਦਾ।
ਇਹ ਟਰੱਕਾਂ ਦਾ ਕਿੰਗ ਆ, ਕਿੰਗ। ਇਹ ਆਲਵੇਜ਼ ਕਹਿੰਦਾ ਮੈਨੂੰ ਲਿਸ਼ਕਾ ਕੇ ਰੱਖੋ, ਤੁਸੀਂ ਨਹਾਉਣਾ ਨਹਾਓ, ਤੁਸੀਂ ਨਹਾਉਣਾ ਨਹਾਓ, ਨਹੀਂ ਨਹਾਉਣਾ ਨਹਾਓ, ਪਰ ਕਹਿੰਦਾ ਮੈਨੂੰ ਲਿਸ਼ਕਾ ਕੇ ਰੱਖੋ।
ਤੇ
ਸੋ ਆਪਾਂ ਇਹਨੂੰ ਲਿਸ਼ਕਾ ਕੇ ਰੱਖੋ।
ਅੱਜ ਮੈਂ ਵੀ ਆ ਇੰਸਟਾਲ ਕੀਤੇ ਨੇ।
ਇਹ ਵੀ ਸ਼ਾਈਨ ਕਰਾਵਾਂਗੇ ਇਹਨੂੰ ਵੀ। ਤੇ ਜਿਹਦੇ ਕੋਲੇ ਵੀ ਹੈਗਾ ਪੀਟਰਬਿਲਟ ਤੇ ਬੰਦੇ ਸ਼ੌਕੀਨ ਨੇ, ਆ ਬਹੁਤ ਵਧੀਆ ਜ਼ਾਈਫਰ ਦੀ ਦਾ ਪਰਫੈਕਟ ਮੈਟਲ ਪੋਲਿਸ਼, ਇਸ ਤੋਂ ਵਧੀਆ ਪੋਲਿਸ਼ ਮੈਨੂੰ ਨਹੀਂ ਲੱਗੀ ਕੋਈ ਵੀ ਹੋਵੇ। ਤੇ ਬਾਕੀ ਜੇ ਕੋਈ ਕਰਦਾ ਇਸ ਤੋਂ ਵਧੀਆ ਯੂਜ਼ ਹੋਰ ਤਾਂ ਦੱਸ ਵੀ ਦਿਓ।
ਤਾਂ ਬਸ ਹੁਣ ਬਿਫੋਰ ਤੇ ਆਫਟਰ ਦਿਖਾਵਾਂਗੇ ਤੁਹਾਨੂੰ ਲਾ ਕੇ। ਹੁਣ ਇੱਕ ਵਾਰੀ ਛੱਡਦੇ ਹਾਂ ਆਪਾਂ ਇਹਨੂੰ, ਠੀਕ ਹੈ? ਦੇਖ ਲੈਣਾ ਹੁਣ ਤੁਸੀਂ। ਹਾਂ, ਦੂਜਾ ਪਾਸਾ ਵੀ ਦਿਖਾ ਦੇ ਵੀ ਟੈਂਕ ਉਹ ਆਪਾਂ ਨੇ ਲਾਇਆ ਹੋਇਆ ਉਹਦੇ ਤੇ। ਥੋੜਾ ਟਾਈਮ ਲੱਗੂਗਾ। ਬਸ ਠੀਕ ਆ ਫਿਰ ਹੁਣ ਇਹ ਤਾਂ ਮਿਹਨਤ ਭਾਲਦਾ ਬਹੁਤ ਜ਼ਿਆਦਾ, ਮਿਹਨਤ ਆਪਾਂ ਕਰਾਂਗੇ ਇਹਦੇ ਤੇ। It will take almost whole day, ਕਿਉਂਕਿ ਇਹਦੇ ਮਫਲਰ ਵੀ ਰਹਿੰਦੇ ਨੇ ਹਜੇ ਤੇ ਪਿੱਛੋਂ ਵੀ ਬਹੁਤ ਪਿਆ ਹਜੇ ਕਰਨੇ ਵਾਲਾ। ਆ ਜਿਹੜੀ ਆ ਲੈ ਰਹੀ, ਇਹਨੂੰ ਵੀ ਫਿਕਸ ਕਰਨ ਦੀ ਕੋਸ਼ਿਸ਼ ਕਰਾਂਗੇ। ਰਸਟ ਨਹੀਂ ਲੱਗੀ, ਇਹਨੂੰ ਵੀ ਫਿਕਸ ਕਰਾਂਗੇ ਆਪਾਂ।
ਆਪਣੇ ਕੋਲ ਸਪਰੇਅ ਹੈਗੀ ਆ।
ਹਾਂ, ਠੀਕ ਆ ਵੀ ਇਹ ਤੇ।